ਬਹੁਤ ਬਹੁਤ ਸ਼ੁਕਰੀਆ ਕਮਲ ਜੀ। ਅੱਜ ਸਟੇਜ ਤੇ ਬੈਠੇ ਸਾਰੇ ਸਾਥੀ ਤੇ ਬਾਕੀ ਆਡੀਅੰਸ ਦੇ ਵਿੱਚ ਜਿੰਨੇ ਵੀ ਮਹਿਮਾਨ ਨੇ, ਸਾਰਿਆਂ ਨੂੰ ਮੈਂ ਅੱਜ ਦਾ ਇਹ ਖਾਸ ਦਿਨ ਮੁਬਾਰਕ ਕਹਿੰਦੀ ਹਾਂ। ਅੱਜ ਬਹੁਤ ਕੁਝ ਸੋਸ਼ਲ ਮੀਡੀਆ ਤੇ ਪੜ੍ਹਨ ਦੇ ਲਈ ਮਿਲ ਰਿਹਾ ਸੀ ਕਿ ਜੇ ਅੱਜ ਦਾ ਦਿਨ ਇੱਕ ਦਿਨ ਔਰਤ ਦਾ ਹੈ ਤੇ ਬਾਕੀ ਕੀ ਸਾਰੇ ਦਿਨ ਆਦਮੀ ਦੇ ਨੇ ਜਾਂ ਮਰਦ ਦੇ ਨੇ। ਬਹੁਤ ਵਾਰੀ ਇਹ ਹੁੰਦਾ ਕਿ ਇਸ ਦਿਨ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਹਾਂ ਜਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਆਪਾਂ ਨੂੰ ਸੁਣਨ ਲਈ ਮਿਲੀਆਂ। ਕਵਲਜੀਤ ਹੁਣੀ ਬਹੁਤ ਡੀਟੇਲ 'ਚ ਗੱਲ ਕਰਕੇ ਗਏ ਆ। ਸ਼ਬਨਮ ਜੀ ਨੇ ਵੀ ਬਹੁਤ ਅੰਕੜਿਆਂ ਸਮੇਤ ਤੁਹਾਡੇ ਨਾਲ ਗੱਲਬਾਤ ਕੀਤੀ। ਬੇਸ਼ੱਕ ਉਹ ਇਹ ਗੱਲ ਕਹਿ ਕੇ ਗਏ ਆ ਕਿ ਵੀ ਮੈਂ ਸਮਾਂ ਥੋੜ੍ਹਾ ਹੈ, ਸਾਰੇ ਅੰਕੜੇ ਸਾਂਝੇ ਨਹੀਂ ਕਰ ਸਕਦੀ। ਜੇ ਮੈਂ ਆਪਣੀ ਗੱਲ ਕਰਨਾ ਚਾਹਾਂ ਤਾਂ ਮੇਰੇ ਕੋਲ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੇ, ਮੈਨੂੰ ਲੱਗਦਾ ਕਿ ਸਮਾਂ ਥੋੜ੍ਹਾ ਹੋਏਗਾ, ਪਰ ਵਾਕਈ ਅੱਜ ਸਮਾਂ ਵੈਸੇ ਵੀ ਥੋੜ੍ਹਾ ਹੈ। ਮੈਂ ਕੁਝ ਗੱਲਾਂ ਸਮੇਟਣ ਦੀ ਕੋਸ਼ਿਸ਼ ਕਰਾਂਗੀ। ਕਮਲਜੀਤ ਹੁਣਾਂ ਨੇ ਕਿਹਾ ਕਿ ਔਰਤਾਂ ਦੇ ਜਿਹੜੇ ਮਸਲੇ ਨੇ ਉਹ ਸਮਾਜ ਦੇ ਮਸਲੇ ਨੇ, ਔਰਤ ਹੀ ਕਿਉਂ ਇਹਨਾਂ ਮਸਲਿਆਂ ਬਾਰੇ ਬੋਲੇ, ਸਭ ਨੂੰ ਬੋਲਣਾ ਚਾਹੀਦਾ ਹੈ ਯਕੀਨਨ ਤੌਰ ਤੇ। ਦੂਸਰੀ ਗੱਲ ਮੈਂ ਸ਼ਬਨਮ ਜੀ ਦੀ ਛੇੜਨਾ ਚਾਹੁੰਦੀ ਹਾਂ। ਇਹਨਾਂ ਨੇ ਕਿਹਾ ਕਿ ਵੀ ਦੋ ਤਰ੍ਹਾਂ ਦੇ ਮਸਲੇ ਆ, ਇੱਕ ਸਾਡੇ ਘਰ ਦੇ ਅੰਦਰ ਲੜਾਈ ਹੈ, ਦੂਸਰੀ ਸਾਡੀ ਬਾਹਰ ਦੀ ਲੜਾਈ ਹੈ। ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਮੈਂ ਉਹ ਰਿਪੀਟ ਨਹੀਂ ਕਰੂੰਗੀ ਕਿਉਂਕਿ ਵੱਡੇ ਪੱਧਰ ਦੇ ਇਹਨਾਂ ਨੇ ਲੜਾਈ ਦੀ ਗੱਲ ਕੀਤੀ ਹੈ। ਸੜਕਾਂ ਦੇ ਉੱਤੇ ਇਹ ਇੱਕ ਐਕਟਿਵਿਸਟ ਦੇ ਤੌਰ ਤੇ ਕੰਮ ਕਰ ਰਹੇ ਨੇ, ਪ੍ਰੈਕਟੀਕਲੀ ਡੇਲੀ ਬੇਸਿਸ ਤੇ ਇਹਨਾਂ ਦਾ ਇਹ ਕੰਮ ਹੈ। ਮੈਂ ਮੀਡੀਆ ਦੇ ਵਿੱਚ ਹੋਣ ਦੇ ਨਾਤੇ ਜੋ ਗੱਲਾਂ ਮਹਿਸੂਸ ਕਰਦੀ ਹਾਂ, ਜੋ ਆਬਜ਼ਰਵ ਕਰਦੀ ਹਾਂ, ਕੁਝ ਗੱਲਾਂ ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਸਕਦੀ ਹਾਂ। ਮੈਂ ਅਕਸਰ ਗੱਲ ਕਰਦੀ ਹਾਂ ਕਿ ਅਸੀਂ ਸ਼ੁਰੂਆਤ ਜਿਹੜੀ ਹੈ ਉਹ ਆਪਣੇ ਘਰ ਤੋਂ ਹੀ ਕਰੀਏ। ਜੇ ਅੱਜ ਇਹ ਔਰਤਾਂ ਇੱਥੇ ਬੈਠੀਆਂ ਨੇ ਜਾਂ ਤੁਸੀਂ ਲੋਕ ਇੱਥੇ ਬੈਠੇ ਹੋ, ਇਹ ਔਰਤਾਂ ਇਹ ਕਹਿਣ ਦੀ ਪੋਜੀਸ਼ਨ ਦੇ ਵਿੱਚ ਨੇ ਇਹ ਗੱਲਾਂ ਸਾਰੀਆਂ ਕਰਨ ਦੇ, ਥੋੜ੍ਹਾ ਜਿਹਾ ਪਿੱਛੇ ਦੇਖਣਾ ਹੋਊਗਾ ਕਿ ਇਹਨਾਂ ਦੇ ਘਰਾਂ ਦੇ ਵਿੱਚ ਮਾਹੌਲ ਕਿਹੋ ਜਿਹਾ ਸੀ। ਇਹ ਬਹੁਤ ਜ਼ਰੂਰੀ ਹੈ। ਹੋ ਸਕਦਾ ਹੈ ਕਿ ਇਹਨਾਂ ਦੇ ਘਰਾਂ ਦੇ ਵਿੱਚ, ਜਿਵੇਂ ਸ਼ਬਨਮ ਜੀ ਨੇ ਕਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਜਦ ਤੱਕ ਮੈਂ ਬਾਹਰ ਆਈ ਨਹੀਂ ਕਿ ਵੀ ਇਹ ਜੈਂਡਰ ਡਿਸਕ੍ਰਿਮੀਨੇਸ਼ਨ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ, ਕਿਉਂਕਿ ਸਾਡੇ ਘਰਾਂ ਦੇ ਵਿੱਚ ਇਹ ਹੋਈ ਨਹੀਂ ਹੈ। ਕੀ ਅਸੀਂ ਆਪਣੇ ਘਰਾਂ ਦੇ ਵਿੱਚ ਇਹ ਮਾਹੌਲ ਨਹੀਂ ਸਿਰਜ ਸਕਦੇ? ਕਿਹੜੀ ਚੀਜ਼ ਹੈ ਜਿਹੜੀ ਰੁਕਾਵਟ ਬਣੀ ਹੋਈ ਹੈ? ਬਾਹਰਲੀਆਂ ਤਾਕਤਾਂ, ਬਾਹਰਲੀਆਂ ਚੀਜ਼ਾਂ, ਸਰਕਾਰਾਂ ਜਾਂ ਜੋ ਕੁਝ ਵੀ ਪੋਲੀਟੀਕਲ ਲੈਵਲ ਤੇ ਹੋ ਰਿਹਾ, ਕਿਤੇ ਨਾ ਕਿਤੇ ਤੁਸੀਂ ਲਾਚਾਰ ਮਹਿਸੂਸ ਕਰਦੇ ਹੋਵੋਗੇ, ਪਰ ਆਪਣੇ ਘਰਾਂ ਦੇ ਵਿੱਚ ਕੀ ਅਸੀਂ ਇਹ ਸ਼ੁਰੂਆਤ ਨਹੀਂ ਕਰ ਸਕਦੇ? ਸ਼ਬਨਮ ਜੀ, ਮੈਂ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਬੇਟੇ ਦਾ ਨਾਮ ਅਨਹਦ ਹੈ। ਸੋ ਅਨਹਦ ਦਾ ਬਾਰ-ਬਾਰ ਜ਼ਿਕਰ ਆਇਆ, ਜਿਹਦਾ ਅਸਲ 'ਚ ਫੁੱਲ ਫਾਰਮ ਸ਼ਾਇਦ ਇੱਥੇ ਕਿਸੇ ਨੇ ਸ਼ੇਅਰ ਨਹੀਂ ਕੀਤੀ, Act Now for Harmony and Democracy. ਇਹ ਚੀਜ਼ ਅਸੀਂ ਆਪਣੇ ਘਰਾਂ ਦੇ ਵਿੱਚ ਲੈ ਕੇ ਜਾ ਜਾਈਏ, Act Now for Harmony and Democracy। ਉਹ ਕਿਵੇਂ ਹੋ ਸਕਦੀ ਹੈ, ਉਹ ਵੀ ਗੱਲਾਂ ਹੋ ਚੁੱਕੀਆਂ ਨੇ।
ਕਿਉਂਕਿ ਮੇਰਾ ਦਿਲ ਕਰਦਾ ਬਹੁਤ ਸਾਰੀਆਂ ਗੱਲਾਂ ਕਰਾਂ, ਪਰ ਫਿਰ ਵੀ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਮੈਂ ਟੱਚ ਕਰੂੰਗੀ। ਘਰਾਂ ਦੇ ਵਿੱਚ ਕੀ ਹੋ ਰਿਹਾ ਹੈ? ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ ਜਿਨ੍ਹਾਂ ਦੇ ਮਨਾਂ ਦੇ ਵਿੱਚ ਅਸੀਂ ਚਾਰ ਪੰਜ ਸਾਲ ਦੀ ਉਮਰ ਤੋਂ ਹੀ ਇਹ ਚੀਜ਼ ਪਾਉਣੀ ਸ਼ੁਰੂ ਕਰ ਦਿੰਦੇ ਹਾਂ ਕਿ ਉਹ ਕਿਸ ਤਰ੍ਹਾਂ ਦੀਆਂ ਦਿਸਦੀਆਂ ਆ। ਬਾਡੀ ਇਮੇਜ ਉਹਨਾਂ ਦਾ ਬਹੁਤ ਵੱਡਾ ਮਸਲਾ ਬਣਿਆ ਹੋਇਆ, ਜਿਹੜੀ ਕਿ ਉਹਨਾਂ ਦੀ ਸੈਲਫ ਐਸਟੀਮ ਦੇ ਨਾਲ ਸਿੱਧੇ ਤੌਰ ਤੇ ਜੁੜਿਆ ਹੋਇਆ, ਉਹਨਾਂ ਦੇ ਕੌਨਫੀਡੈਂਸ ਦੇ ਨਾਲ ਸਿੱਧੇ ਤੌਰ ਤੇ ਜੁੜਿਆ ਹੋਇਆ। ਇੱਕ ਕੁੜੀ ਖੂਬਸੂਰਤ ਹੋਣੀ ਚਾਹੀਦੀ ਹੈ, ਉਹ ਪਤਲੀ ਹੋਣੀ ਚਾਹੀਦੀ ਹੈ। White is fair, Fair and Lovely ਦੀਆਂ ਅਸੀਂ ਛੋਟੇ ਹੁੰਦੇ ਇੱਥੇ ਐਡ ਸੁਣਦੇ ਹੁੰਦੇ ਸੀ। ਇੰਨਾ ਜ਼ਿਆਦਾ ਪ੍ਰੈਸ਼ਰ, ਜੇ ਤੁਸੀਂ ਕੁਝ ਸਟੱਡੀਜ਼, ਕੁਝ ਰਿਸਰਚਸ ਗੂਗਲ ਕਰਨ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਮਿਲ ਜਾਏਗਾ। ਪੰਜ ਸਾਲ ਦੀ ਉਮਰ ਤੋਂ ਲੈ ਕੇ ਇੱਕ ਬੱਚੀ ਦੇ ਉੱਤੇ ਇਹ ਪ੍ਰੈਸ਼ਰ ਬਣਨਾ ਸ਼ੁਰੂ ਹੋ ਜਾਂਦਾ ਹੈ ਕਿ ਤੂੰ ਇਸ ਤਰ੍ਹਾਂ ਦੀ ਦਿਸਣੀ ਚਾਹੀਦੀ ਆ, ਇਹ ਇੱਕ ਆਈਡੀਅਲ ਫਿਗਰ ਹੈ। ਇਹ ਜਿਹੜਾ ਪ੍ਰੈਸ਼ਰ ਹੈ ਉਸ ਬੱਚੀ ਨੂੰ ਕਿਸ ਤਰ੍ਹਾਂ ਦਾ ਇਨਸਾਨ ਬਣਾ ਰਿਹਾ ਹੋਏਗਾ ਜਾਂ ਉਹਦੀ ਸੈਲਫ ਐਸਟੀਮ ਕਿੱਥੇ ਲੈ ਕੇ ਜਾ ਰਿਹਾ, ਸ਼ਾਇਦ ਅਸੀਂ ਸੋਚ ਹੀ ਨਹੀਂ ਸਕਦੇ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਜਦੋਂ ਤੁਸੀਂ ਉਹਦੇ ਮਨ ਦੇ ਵਿੱਚ ਇਹ ਚੀਜ਼ ਭਰ ਦਿੱਤੀ ਆ, ਉਕਰ ਦਿੱਤੀ ਆ, ਜਦੋਂ ਉਹ ਹਾਲੇ ਕਿਸੇ ਵੀ ਤਰ੍ਹਾਂ ਦਾ ਫੈਸਲਾ ਕਰਨ ਦੇ ਕਾਬਿਲ ਨਹੀਂ ਹੈ, ਤਾਂ ਉਹਨੇ ਕਿਹੋ ਜਿਹੀ ਔਰਤ ਬਣਨਾ ਹੈ, ਤੁਸੀਂ ਇਮੈਜਿਨ ਕਰ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਇਸ ਚੀਜ਼ ਬਾਰੇ ਅਵੇਅਰ ਹੋਈਏ। ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦੀ ਹਾਂ ਕਿ ਮੈਂ ਬਾਰ-ਬਾਰ ਹਰ ਸਟੇਜ 'ਤੇ ਇਹ ਗੱਲ ਕਰਦੀ ਹਾਂ ਕਿ ਮੈਂ ਵੀ ਇੱਕ ਐਕਸੈਪਟ ਨਾਂ ਦਾ ਕਨਸੈਪਟ ਬਣਾ ਕੇ ਚੱਲ ਰਹੀ ਹਾਂ। ਜਿਵੇਂ ਇਹਨਾਂ ਨੇ ਅਨਹਦ ਦੀ ਗੱਲ ਕੀਤੀ ਹੈ, ਐਕਸੈਪਟ ਦੇ ਵਿੱਚ ਏ is for awareness. ਆਪਾਂ ਚੁਕੰਨੇ ਹੋਈਏ, ਚੇਤੰਨ ਹੋਈਏ, ਆਪਾਂ ਆਪਣਾ ਬਿਹੇਵੀਅਰ ਦੇਖੀਏ ਕਿ ਆਪਾਂ ਕੀ ਕਰ ਰਹੇ ਹਾਂ ਜਾਂ ਅਸੀਂ ਛੋਟੇ ਛੋਟੇ ਬੱਚਿਆਂ ਨੂੰ ਕੀ ਮੈਸੇਜ ਦੇ ਰਹੇ ਹਾਂ। ਲਾਸਟ ਈਅਰ ਮੈਂ ਇਸੇ ਦਿਨ ਤੇ ਇੱਥੇ ਇੱਕ ਫਿਲਮ ਲੈ ਕੇ ਆਈ ਸੀ ਜਿਹਦਾ ਨਾਮ ਸੀ ਵਿਸਲ। ਛੋਟਾ ਜਿਹਾ ਆਈਡੀਆ ਸੀ ਉਹਦੇ ਵਿੱਚ ਕਿ ਇੱਕ ਬੱਚੀ ਆਪਣੀ ਮਸਤੀ ਦੇ ਵਿੱਚ ਬੈਠੀ ਵਿਸਲ ਵਜਾ ਰਹੀ ਹੈ, ਉਹਦੇ ਮੂੰਹ ਦੇ ਵਿੱਚੋਂ ਉਹ ਕੋਸ਼ਿਸ਼ ਕਰ ਰਹੀ ਹੈ ਕਿ ਵਿਸਲ ਨਿਕਲ ਸਕੇ, ਪਰ ਉਹਦੇ ਘਰ ਦੇ ਵਿੱਚ ਬੈਠਾ ਜਿਹੜਾ ਗ੍ਰੈਂਡਫਾਦਰ ਹੈ ਉਹਨੂੰ ਮਨਾ ਕਰ ਦਿੰਦਾ ਕਿ ਕੁੜੀਆਂ ਸੀਟੀ ਨਹੀਂ ਵਜਾਉਂਦੀਆਂ ਹੁੰਦੀਆਂ। ਇੱਕ ਛੋਟੀ ਬੱਚੀ ਵੀ ਆਪਣੀ ਮਨਮਰਜ਼ੀ ਦੇ ਨਾਲ ਮਸਤੀ ਦੇ ਵਿੱਚ, ਧੁਨ ਦੇ ਵਿੱਚ ਇਹ ਕੰਮ ਕਰਨ ਦੀ ਉਹਨੂੰ ਇਜਾਜ਼ਤ ਨਹੀਂ ਹੈ। ਅਸੀਂ ਪ੍ਰੋਗਰਾਮਿੰਗ ਕਿਸ ਤਰ੍ਹਾਂ ਦੀ ਕਰ ਰਹੇ ਹਾਂ ਆਪਣੀਆਂ ਬੱਚੀਆਂ ਦੀ, ਅਸੀਂ ਆਪਣੇ ਘਰਾਂ ਦੇ ਵਿੱਚ ਦੇਖਣਾ ਹੈ, ਮਾਂ ਹੋਣ ਦੇ ਨਾਤੇ, ਬਾਪ ਹੋਣ ਦੇ ਨਾਤੇ ਇਹ ਬਹੁਤ ਜ਼ਰੂਰੀ ਹੈ। ਜਿਹੜੀ ਪ੍ਰੋਗਰਾਮਿੰਗ ਅਸੀਂ ਹੁਣ ਕਰਦੇ ਨਹੀਂ ਉਹਨਾਂ ਦੀ ਛੋਟੀਆਂ ਹੁੰਦੀਆਂ ਦੀ ਨਾ, ਉਹ ਤਾਂ ਉਮਰ ਉਹਨਾਂ ਦੇ ਨਾਲ ਚੱਲਣੀ ਹੈ। ਉੱਥੇ ਪਤਾ ਲੱਗੇਗਾ ਕਿ ਉਹ ਕਿਹੋ ਜਿਹੀ ਔਰਤ ਜਾਂ ਕਿਹੋ ਜਿਹੀ ਇਨਸਾਨ ਬਣਨ ਜਾ ਰਹੀ ਹੈ। ਮੇਰੇ ਇੱਕ ਦੋਸਤ ਨੇ ਦੋ ਕੁ ਸਾਲ ਪਹਿਲਾਂ ਮੈਨੂੰ ਕੁਝ ਮੇਰੀਆਂ ਪੋਸਟਾਂ ਦੇਖ ਕੇ ਜਾਂ ਜਿਸ ਤਰ੍ਹਾਂ ਦੇ ਇੰਟਰਵਿਊਜ਼ ਕੀਤੇ, ਕਵਲਜੀਤ ਢਿੱਲੋਂ ਹੁਣਾਂ ਦੇ ਨਾਲ ਵੀ ਮੈਂ ਇੰਟਰਵਿਊ ਕੀਤੇ, ਜਿਹਦੇ ਵਿੱਚ ਮੈਂ ਗੱਲ ਕੀਤੀ ਆਪਾਂ ਕੱਲ੍ਹ ਵੀ ਗੱਲ ਕਰਕੇ ਗਏ ਗੌਹਰ ਰਜ਼ਾ, ਉਹਨਾਂ ਨੇ ਕਿਹਾ ਸੀ ਕਿ ਜਿਹੜੀਆਂ ਚੀਜ਼ਾਂ ਸਾਨੂੰ ਕਲਚਰ ਦੇ ਵਿੱਚ, ਵਿਰਾਸਤ ਦੇ ਵਿੱਚ ਮਿਲੀਆਂ, ਅਸੀਂ ਅੰਨ੍ਹੇਵਾਹ ਉਹਨਾਂ ਨੂੰ ਫੋਲੋ ਨਾ ਕਰੀ ਜਾਈਏ। ਜਿਨ੍ਹਾਂ ਚੀਜ਼ਾਂ ਨੂੰ ਸਾਨੂੰ ਚੈਲੰਜ ਕਰਨ ਦੀ ਜ਼ਰੂਰਤ ਹੈ, ਸਾਡੇ ਮਨ 'ਚ ਸਵਾਲ ਆਉਂਦੇ ਆ, ਉਹਨਾਂ ਨੂੰ ਸਵਾਲ ਕਰੀਏ। ਜਿਹੜੀਆਂ ਚੀਜ਼ਾਂ ਨਹੀਂ ਠੀਕ, ਉਹਨਾਂ ਨੂੰ ਛੱਡ ਦਈਏ। ਕੰਵਲਜੀਤ ਢਿੱਲੋਂ ਉਹਨਾਂ ਦੇ ਨਾਲ ਮੈਂ ਦੋ ਤਿੰਨ ਪ੍ਰੋਗਰਾਮ ਕੀਤੇ ਜਿਨ੍ਹਾਂ ਦੇ ਵਿੱਚ ਰਵਾਇਤਾਂ ਦੀ ਗੱਲ ਹੋਈ। ਅਸੀਂ ਵਿਆਹਾਂ ਦੇ ਮੌਕੇ ਤੇ ਘੋੜੀਆਂ ਸੁਹਾਗ ਗਾਉਂਦੇ ਹਾਂ। ਉਹ ਸੁਹਾਗ ਅੱਜ ਵੀ ਅਸੀਂ ਅੰਨ੍ਹੇਵਾਹ ਅਸੀਂ ਉਹ ਗਾਈ ਜਾ ਰਹੇ ਹਾਂ। ਉਹਨਾਂ ਸੁਹਾਗਾਂ ਦੇ ਵਿੱਚ ਕੀ ਹੈ? ਇੱਕ ਔਰਤ ਨੂੰ ਸਿਰਫ ਤੇ ਸਿਰਫ ਇੱਕ ਵਿਚਾਰੀ ਜਿਹੀ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਜਿਹੜੀ ਕਿ ਸਾਰੇ ਆਪਣੇ ਹੱਕ ਆਪਣੇ ਬਾਪ ਨੂੰ ਤੇ ਭਰਾ ਨੂੰ ਦੇ ਰਹੀ ਹੈ ਕਿ ਭਾਈ ਜਿਹੋ ਜਿਹਾ ਤੂੰ ਵਰ ਟੋਲ ਦੇਂਗਾ, ਅਸੀਂ ਤਿਆਰ ਹਾਂ ਉਹਦੇ ਲਈ। ਕੀ ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਅਸੀਂ ਇਹਨਾਂ ਰਵਾਇਤਾਂ ਨੂੰ ਆਪਣੇ ਇਹਨਾਂ ਨੂੰ ਰਿਵਿਊ ਕਰੀਏ, ਕੁਝ ਨਵਾਂ ਸਿਰਜ ਸਕਦੇ ਹਾਂ? ਪਰ ਨਹੀਂ, ਆਪਾਂ ਅੰਨ੍ਹੇਵਾਹ ਉਹਨਾਂ ਨੂੰ ਉਸੇ ਤਰ੍ਹਾਂ ਚਲਾਈ ਜਾਂਦੇ ਹਾਂ। ਤੇ ਮੇਰੇ ਇੱਕ ਦੋਸਤ ਨੇ, ਉਹ ਮੇਰੇ ਪ੍ਰੋਗਰਾਮ ਦੇਖ ਕੇ ਜਿਹੜੇ ਮੈਂ ਇਹਨਾਂ ਦੇ ਨਾਲ ਡਿਸਕਸ ਕੀਤੇ, ਕਹਿੰਦਾ ਫੈਮਿਨਿਜ਼ਮ ਤਾਂ ਠੀਕ ਹੈ, ਤੂੰ ਕਿਤੇ ਅਲਟਰਾ ਫੈਮਿਨਿਜ਼ਮ ਵੱਲ ਤਾਂ ਨਹੀਂ ਵੱਧ ਰਹੀ? ਅਸੀਂ ਫੈਮਿਨਿਜ਼ਮ ਪਤਾ ਨਹੀਂ ਕੀ ਇੱਕ ਗਾਲ ਵਾਂਗੂ ਵਰਤਣਾ ਸ਼ੁਰੂ ਕਰ ਦਿੱਤਾ। ਅਸੀਂ ਸਮਝਣਾ ਹੀ ਨਹੀਂ ਚਾਹੁੰਦੇ ਕਿ ਫੈਮਿਨਿਜ਼ਮ ਹੈ ਕੀ ਹੈ। ਉਹਨੂੰ ਨੈਗੇਟਿਵਿਟੀ ਦੇ ਨਾਲ ਅਸੀਂ ਜੋੜ ਦਿੱਤਾ ਹੈ। ਰੇਪਸ ਦੀ ਗੱਲ ਹੋਈ, ਬਾਰ-ਬਾਰ ਗੱਲ ਹੋਈ ਹੈ। ਮੈਂ ਗੱਲ ਕਰਨਾ ਚਾਹੁੰਦੀ ਹਾਂ ਜਿਹੜੇ ਮੈਰਿਟਲ ਰੇਪਸ ਹੈਗੇ ਆ, ਜਿਹੜੇ ਕਿਤੇ ਵੀ ਰਿਪੋਰਟ ਨਹੀਂ ਕੀਤੇ ਜਾਂਦੇ। ਆਦਮੀ ਨੇ ਜਾਂ ਔਰਤਾਂ ਨੇ, ਜੋ ਵੀ ਇੱਥੇ ਬੈਠੇ ਸੁਣ ਰਹੇ ਆ, ਇਸ ਚੀਜ਼ ਨੂੰ ਆਪਣੇ ਨਾਲ ਲੈ ਕੇ ਜਾਇਓ ਅੱਜ ਸੁਨੇਹਾ ਕਿ ਕੀ ਘਰਾਂ ਦੇ ਵਿੱਚ ਇਹ ਸਭ ਕੁਝ ਨਹੀਂ ਵਾਪਰ ਰਿਹਾ, ਜਿਹੜਾ ਕਿ ਬਾਹਰ ਕਦੇ ਆਉਂਦਾ ਹੀ ਨਹੀਂ। ਔਰਤ ਇਹਦੇ ਬਾਰੇ ਕਦੇ ਵੀ ਨਹੀਂ ਗੱਲ ਕਰ ਸਕਦੀ। ਬਾਹਰ ਉਹਦਾ ਰੇਪ ਹੋ ਜਾਂਦਾ ਹੈ ਤਾਂ ਗੱਲ ਸ਼ਾਇਦ ਕਦੇ ਨਾ ਕਿਤੇ ਰਿਪੋਰਟ ਹੋ ਜਾਵੇ, ਬਾਹਰ ਨਿਕਲ ਜਾਵੇ। ਮੈਰਿਟਲ ਜਿਹੜੇ ਰੇਪਸ ਨੇ ਉਹ ਕਿਤੇ ਰਿਪੋਰਟ ਨਹੀਂ ਕੀਤੇ ਜਾ ਰਹੇ, ਇੱਕ ਵੱਡਾ ਮਸਲਾ ਹੈ। ਸੋ ਇਹ ਵੀ ਘਰੋਂ ਹੀ ਸ਼ੁਰੂਆਤ ਹੋਣ ਵਾਲੀ ਗੱਲ ਹੈ। ਫਿਰ ਜ਼ਿਕਰ ਆਇਆ ਕਿ ਘਰ ਦੇ ਵਿੱਚ ਆਦਮੀ ਕੰਮ ਕਿੰਨਾ ਕੁ ਕਰਦੇ ਆ। ਯਕੀਨਨ ਤੌਰ ਤੇ ਤਬਦੀਲੀ ਆ ਰਹੀ ਹੈਗੀ ਆ। ਔਰਤ, ਮੈਂ ਬਹੁਤ ਵਾਰੀ ਕਈ ਔਰਤਾਂ ਨਾਲ ਗੱਲ ਕਰਦੀ ਹਾਂ, ਕ੍ਰੀਏਟਿਵ ਔਰਤਾਂ ਜਿਹੜੀਆਂ ਲਿਖਦੀਆਂ ਨੇ, ਪੜ੍ਹਦੀਆਂ ਨੇ, ਮੈਂ ਹਮੇਸ਼ਾ ਉਹਨਾਂ ਨੂੰ ਸਵਾਲ ਪੁੱਛਦੀ ਹਾਂ ਕਿ ਤੁਸੀਂ ਕਿਹੜੇ ਵੇਲੇ ਕਰ ਲੈਂਦੇ ਹੋ? ਦੂਸਰੇ ਪਾਸੇ ਆਦਮੀਆਂ ਨੂੰ ਵੀ ਪੁੱਛਦੀ ਹਾਂ ਇਹ ਗੱਲ। ਉਹ ਜਦੋਂ ਉਹਨਾਂ ਦਾ ਦਿਲ ਕਰਦਾ, ਉਹ ਕਹਿੰਦੇ ਅਸੀਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣਾ ਕ੍ਰੀਏਟਿਵ ਕੰਮ ਸ਼ੁਰੂ ਕਰ ਦਿੰਦੇ ਹਾਂ। ਬਟ ਔਰਤਾਂ ਨਾਲ ਬਹੁਤੀ ਵਾਰੀ ਕੀ ਹੁੰਦਾ, ਉਹ ਜਿਹੜੇ ਕ੍ਰੀਏਟਿਵ ਪਲ ਹੈ, ਜਿਹਨੂੰ ਕਹਿੰਦੇ ਕਿ ਸਵੇਰ ਦਾ ਸਮਾਂ ਹੈ, ਅਸੀਂ ਕ੍ਰੀਏਟਿਵ ਕੰਮ ਕਰਨ ਦੇ ਲਈ ਬਹੁਤ ਢੁਕਵਾਂ ਹੁੰਦਾ ਹੈ, ਉਸ ਵੇਲੇ ਬਹੁਤੀਆਂ ਔਰਤਾਂ ਉਹੀ ਕੰਮ ਕਰ ਰਹੀਆਂ ਹੁੰਦੀਆਂ, ਚਾਹ ਕੇ ਵੀ ਜਾਂ ਨਾ ਚਾਹ ਕੇ ਵੀ, ਜਿਹਦਾ ਜ਼ਿਕਰ ਕਰਕੇ ਗਏ ਨੇ ਸ਼ਬਨਮ ਜੀ ਕਿ ਉਹਨਾਂ ਨੂੰ ਫਿਕਰ ਹੈ ਸਾਰਿਆਂ ਦੀ। ਫਿਰ ਇਹਨਾਂ ਨੇ ਕਿਹਾ ਕਿ ਪਿੱਤਰ ਸੱਤਾ ਦਾ ਜਿਹੜਾ ਨੁਕਸਾਨ ਹੈ, ਆਦਮੀ ਤੇ ਔਰਤਾਂ ਦੋਵੇਂ ਝੱਲ ਰਹੇ ਨੇ। ਜੇ ਔਰਤ ਘਰੋਂ ਬਾਹਰ ਕੰਮ ਕਰੂਗੀ, ਆਦਮੀ ਦੀ ਸਹਾਇਤਾ ਹੋਏਗੀ ਜਾਂ ਫਾਈਨੈਂਸ਼ੀਅਲੀ ਤੌਰ ਤੇ ਦੋਨੇ ਮਿਲ ਕੇ ਘਰ ਚਲਾ ਸਕਦੇ ਆ।
ਅਫਸੋਸ ਦੀ ਗੱਲ ਇਹ ਹੈ ਕਿ ਔਰਤ ਨੇ ਘਰੋਂ ਬਾਹਰ ਕੰਮ ਕਰਨਾ ਤਾਂ ਸ਼ੁਰੂ ਕਰ ਦਿੱਤਾ ਹੈ, ਪਰ ਘਰ ਦਾ ਜਿਹੜਾ ਬੋਝ ਹੈ ਉਹ ਘਟਿਆ ਨਹੀਂ ਹੈ। ਬੇਸ਼ੱਕ ਅਸੀਂ ਕਹਿੰਦੇ ਹਾਂ ਕਿ ਅੱਜ ਕੱਲ੍ਹ ਘਰੇਲੂ ਹੈਲਪ ਲਈ ਜਾਂਦੀ ਹੈ, ਸ਼ਾਇਦ ਇੰਡੀਆ ਦੇ ਵਿੱਚ ਥੋੜ੍ਹਾ ਜਿਹਾ ਇਹ ਪੋਸੀਬਲ ਹੈ, ਪਰ ਜਿਨ੍ਹਾਂ ਮੁਲਕਾਂ 'ਚ ਅਸੀਂ ਬੈਠੇ ਹਾਂ ਉੱਥੇ ਉਹ ਪੋਸੀਬਲ ਨਹੀਂ ਹੈ। ਉੱਥੇ ਦੀਆਂ ਔਰਤਾਂ ਸਗੋਂ ਦੋਹਰੀਆਂ ਤੇਹਰੀਆਂ ਪਿਸ ਰਹੀਆਂ ਹੈਗੀਆਂ। ਉਹਦਾ ਇਹੀ ਸੋਲੂਸ਼ਨ ਆ ਕਿ ਆਦਮੀ ਬਰਾਬਰ ਜਿਹੜੀ ਹੈਲਪ ਆ, ਪਰ ਉਹੀ ਕਹਿੰਦੇ ਕਿ ਅਸੀਂ ਤੁਹਾਡੀ ਹੈਲਪ ਕਰ ਰਹੇ ਹਾਂ ਕਿਉਂਕਿ ਪ੍ਰਾਇਮਰੀਲੀ ਰਿਸਪੌਂਸਿਬਿਲਿਟੀ ਤੁਹਾਡੀ ਹੀ ਹੈ ਇਹ, ਅਸੀਂ ਤੁਹਾਡੀ ਹੈਲਪ ਕਰ ਰਹੇ ਹਾਂ, ਜਿੱਦਾਂ ਇੱਕ ਫੇਵਰ ਹੋ ਰਿਹਾ ਹੁੰਦਾ। ਉਹ ਇਹ ਨਹੀਂ ਹੈ ਕਿ ਵੀ ਹਾਂ ਦੋਨਾਂ ਨੇ ਮਿਲ ਕੇ ਚੱਲਣਾ। ਜਿਹੜਾ ਬਾਹਰਲਾ ਕੰਮ ਹੈ ਉਹ ਤਾਂ ਜ਼ਰੂਰ ਔਰਤ ਉਸੇ ਤਰੀਕੇ ਨਾਲ ਕਰ ਰਹੀ ਹੈ ਜਿਵੇਂ ਆਦਮੀ ਕਰ ਰਿਹਾ, ਪਰ ਉਹ ਕਹਿ ਰਿਹਾ ਕਿ ਮੈਂ ਔਰਤ ਦੀ ਹੈਲਪ ਕਰ ਰਿਹਾ, ਜਿਵੇਂ ਫੇਵਰ ਕਰ ਰਿਹਾ ਹੁੰਦਾ ਹੈ। ਖੈਰ, ਇਸੇ ਤਰ੍ਹਾਂ ਹੋਰ ਬਹੁਤ ਸਾਰੇ ਮਸਲੇ ਆ ਜਿਨ੍ਹਾਂ ਬਾਰੇ ਮੈਂ ਸਮੇਂ-ਸਮੇਂ ਤੇ ਗੱਲ ਕਰਦੀ ਰਹਿੰਦੀ ਹਾਂ। ਇੱਕ ਬਹੁਤ ਇੰਪੋਰਟੈਂਟ ਮਸਲਾ ਜਿਹਨੂੰ ਕਿ ਬਹੁਤ ਲਾਈਟਲੀ ਲਿਆ ਜਾਂਦਾ ਹੈ, ਉਹ ਹੈ ਔਰਤ ਦੇ ਨਾਂ ਤੇ ਜਿਹੜੀਆਂ ਗਾਲਾਂ ਕੱਢੀਆਂ ਜਾਂਦੀਆਂ। ਸੀਰੀਅਸਲੀ, ਮਤਲਬ ਇਸ ਚੀਜ਼ ਨੂੰ ਕੋਈ ਲੈਂਦਾ ਹੀ ਨਹੀਂ, ਇੰਨੀ ਜ਼ਿਆਦਾ ਇਹਨੂੰ ਅਸੀਂ ਕੈਜੂਅਲੀ ਲੈਣਾ ਸ਼ੁਰੂ ਕਰ ਦਿੱਤਾ ਹੈ। ਕੋਈ ਸਮਾਂ ਆਇਆ ਸੀ, ਮੇਰੇ ਮਨ 'ਚ ਆਈ ਸੀ ਕਿ ਵੀ ਇਹ ਇੱਕ ਕੈਂਪੇਨ ਚੱਲਣੀ ਚਾਹੀਦੀ ਹੈ ਕਿ ਜਿੱਥੇ ਕਿਤੇ ਵੀ ਕੋਈ ਆਦਮੀ ਜਾਂ ਕੋਈ ਔਰਤ ਔਰਤ ਦੇ ਨਾਂ ਤੇ ਗਾਲ ਕੱਢ ਰਿਹਾ ਹੈ, ਰਾਈਟ ਅਵੇ ਤੁਸੀਂ ਉਸ ਬੰਦੇ ਨੂੰ ਉੱਥੇ ਟੋਕ ਦਿਓ। ਪਰ ਕੋਈ ਸਾਡੇ ਅੰਦਰ ਇੱਕ ਸ਼ਿਸ਼ਟਾਚਾਰ, ਅਸੀਂ ਸੋਚਦੇ ਹਾਂ ਉਹ ਸ਼ਾਇਦ ਜ਼ਿਆਦਾ ਵਧੀਆ ਕਿ ਅਸੀਂ ਚੁੱਪ ਚਪੀਤੇ ਉਹਨੂੰ ਸਹਿ ਜਾਈਏ ਜਾਂ ਉੱਥੇ ਚੁੱਪ ਰਹਿ ਜਾਈਏ ਜਾਂ ਉਹਨੂੰ ਇਗਨੋਰ ਕਰ ਦਈਏ। ਇੱਥੇ ਤੱਕ ਕਿ ਜਿਹੜਾ ਤੁਹਾਡੇ ਆਪਣੇ ਨਾਲ ਆਪਣੇ ਕਲੋਜ਼ ਵੀ ਕੋਈ ਬੰਦਾ ਹੁੰਦਾ, ਅਸੀਂ ਉਹਨੂੰ ਵੀ ਰੋਕਦੇ ਟੋਕਦੇ ਨਹੀਂ ਇਸ ਚੀਜ਼ ਤੋਂ, ਜੋ ਕਹਿ ਦਿੰਦੇ ਹਾਂ ਕਿ ਗਾਲ ਕੱਢਣ ਦੀ ਆਦਤ ਹੈ। ਪਰ ਕਿਰਪਾ ਕਰਕੇ ਇਹ ਚੀਜ਼ ਜੇ ਸੱਚੀ ਮੁੱਚੀ ਤੁਸੀਂ ਕਹਿੰਦੇ ਆ ਕਿ ਕੁਝ ਤਬਦੀਲੀ ਚਾਹੀਦੀ ਹੈ, ਇਹ ਚੀਜ਼ਾਂ ਸਾਡੀ ਅਵੇਅਰਨੈਸ ਦੇ ਵਿੱਚ ਆਉਣ। ਮੈਂ ਗੱਲ ਕੀਤੀ ਸੀ ਐਕਸੈਪਟ ਦੀ, ਇਹ ਇਹਦੇ ਵਿੱਚ ਮੇਰਾ ਇੱਕ ਐਕਰੋਨਿਮ ਬਣਾਇਆ ਹੋਇਆ ਐਕਸੈਪਟ, ਅਵੇਅਰਨੈਸ, ਅਵੇਅਰਨੈਸ, ਅਵੇਅਰਨੈਸ। ਮੈਂ ਬਾਰ-ਬਾਰ ਇਸ ਚੀਜ਼ ਤੇ ਜ਼ੋਰ ਦਿੰਦੀ ਹਾਂ। ਸੀ ਸਟੈਂਡਸ ਫॉर ਕਮਿਊਨੀਕੇਸ਼ਨ, ਜਿਹੜਾ ਅਸੀਂ ਅੱਜ ਕਰ ਰਹੇ ਹਾਂ, ਸੰਵਾਦ ਕਰ ਰਹੇ ਹਾਂ, ਇਹ ਚੱਲਦਾ ਰਹਿਣਾ ਚਾਹੀਦਾ। ਤੇ ਜੇ ਇਸ ਤਰੀਕੇ ਦੇ ਨਾਲ ਕਮਿਊਨੀਕੇਸ਼ਨ ਚੱਲਦੀ ਰਹੇਗੀ, ਕੌਨਫੀਡੈਂਸ ਆਏਗਾ ਸਾਡੇ ਅੰਦਰ, ਔਰਤਾਂ ਦੇ ਅੰਦਰ, ਆਦਮੀਆਂ ਦੇ ਅੰਦਰ, ਜਿਹੜੇ ਕਹਿੰਦੇ ਕਿ ਹਾਂ ਅਸੀਂ ਬਰਾਬਰ ਹਾਂ, ਕੋਈ ਉਹ ਨਹੀਂ ਹੈ, ਕੋਈ ਉੱਚ ਨੀਚ ਵਾਲੀ ਗੱਲ ਨਹੀਂ ਹੈ। ਨੈਕਸਟ ਉਹਦੇ ਵਿੱਚ ਆਉਂਦਾ ਈ, ਐਮਪਾਵਰਮੈਂਟ। ਤੁਸੀਂ ਔਰਤਾਂ ਨੂੰ ਹੀ ਇਕੱਲਾ ਐਮਪਾਵਰ ਨਹੀਂ ਕਰ ਰਹੇ, ਤੁਸੀਂ ਪੂਰੇ ਪਰਿਵਾਰ ਨੂੰ, ਪੂਰੇ ਸਮਾਜ ਨੂੰ ਐਮਪਾਵਰ ਕਰ ਰਹੇ ਹੋਗੇ। ਨੈਕਸਟ ਆਉਂਦਾ ਉਹਦੇ ਵਿੱਚ ਪੀ, ਕਿ ਸਾਡਾ ਜਿਹੜਾ ਪਰਸਪੈਕਟਿਵ ਬਦਲ ਜਾਏਗਾ ਜੇ ਅਸੀਂ ਇਸ ਤਰੀਕੇ ਦੇ ਨਾਲ ਅਵੇਅਰਨੈਸ, ਕਮਿਊਨੀਕੇਸ਼ਨ, ਕੌਨਫੀਡੈਂਸ, ਐਮਪਾਵਰਮੈਂਟ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ, ਸਾਡਾ ਨਜ਼ਰੀਆ ਬਦਲੇਗਾ। And T stands for transformation.
ਜੇ ਅਸੀਂ ਇਸ ਤਰੀਕੇ ਦੇ ਨਾਲ ਚੱਲੀਏ ਤਾਂ ਇਹ ਤਬਦੀਲੀ ਆਉਣੀ ਲਾਜ਼ਮੀ ਹੈ, but it starts with A awareness, A ਤੋਂ ਟੀ ਤੱਕ ਦਾ ਸਫ਼ਰ ਮੈਂ ਉਮੀਦ ਕਰਦੀ ਹਾਂ ਕਿ ਅਸੀਂ ਤੈਅ ਕਰ ਲਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਇੱਕ ਵਾਰੀ ਫਿਰ ਮੈਂ ਅਖੀਰ 'ਚ ਕਹਾਂਗੀ, ਅਨਹਦ ਜਿਹੜਾ ਸ਼ਬਨਮ ਜੀ ਦਾ ਹੈ, Act now for harmony and democracy. Thank you.
Thank you.